ਪਰਮੇਸ਼ਰ ਦੇ ਬੱਚੇ ਕਿਹੜੇ ਕਿਹੜੇ ਆ? ਜਿਹੜੇ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਕੀ ਕਰਦੇ ਆ? ਜਿਹੜੇ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਪਿਆਰਿਓ ਪਾਲਣਾ ਕਰਦੇ ਆ ਨਾ, ਉਹ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਜੇ। ਜਿਹੜੇ ਪਰਮੇਸ਼ਰ ਦੇ ਹੁਕਮਾਂ ਔਰ ਵਿਧੀਆਂ ਦੀ ਪਾਲਣਾ ਨਹੀਂ ਕਰਦੇ, ਉਹ ਅੱਜ ਗੌਰ ਦੇ ਕੇ ਸੁਣ ਲੈਣ, ਉਹ ਕਿਸ ਦੇ ਧੀਆਂ ਤੇ ਪੁੱਤਰ ਆ। ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਕਿਹੜਾ ਕਿਹੜਾ ਜਨ ਹੈ ਜਿਹੜਾ ਪਰਮੇਸ਼ਰ ਦਾ ਹੈ, ਕਿਹੜੀ ਭੈਣ ਹੈ ਜਿਹੜੀ ਪਰਮੇਸ਼ਰ ਦੀ ਹੈ, ਕਿਹੜਾ ਵੀਰ ਹੈ ਜਿਹੜਾ ਪਰਮੇਸ਼ਰ ਦਾ ਹੈ। ਪਿਆਰਿਓ, ਜਿਹੜਾ ਪਰਮੇਸ਼ਰ ਵਿੱਚ ਚੱਲਦਾ ਹੈ ਤੇ ਜਿਹੜੀ ਪਰਮੇਸ਼ਰ ਵਿੱਚ ਭੈਣ ਚੱਲਦੀ ਹੈ, ਉਹਦੇ ਵਿੱਚ ਕੈਸੇ ਗੁਣ ਪਾਏ ਗਏ ਆ। ਔਰ ਜਿਹੜਾ ਵੀਰ ਮੇਰਾ ਪਰਮੇਸ਼ਰ ਵਿੱਚ ਚੱਲਦਾ ਹੈ, ਉਹਦੇ ਵਿੱਚ ਕੈਸੇ ਗੁਣ ਪਾਏ ਜਾਂਦੇ ਆ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਪਹਿਲੇ ਯੂਹੰਨਾ ਦੀ ਪੱਤਰੀ, ਉਹਦਾ 3 ਅਧਿਆਇ 1 ਆਇਤ ਤੋਂ ਸ਼ੁਰੂ ਕਰ ਦਿੰਦੇ ਆ। ਹੈਡਿੰਗ ਤੋਂ ਵੀ ਪੜ੍ਹ ਦੇਵਾਂਗੇ। ਪਰਮੇਸ਼ਰ ਦੀ ਪਵਿੱਤਰ ਬਾਣੀ ਸਾਨੂੰ ਸਭਨਾਂ ਨੂੰ ਕੀ ਸਮਝਾ ਰਹੀ ਆ? ਗੌਰ ਦਿਓ, ਗੌਰ ਦਿਓ, ਧਿਆਨ ਦਿਓ। ਮੈਂ ਵਿਸ਼ਵਾਸ ਕਰਦਾ ਅਨੇਕ ਤੁਹਾਡੇ ਅੱਜ ਮਸਲੇ ਜਿਹੜੇ ਘਰਾਂ ਪਰਿਵਾਰਾਂ ਦੇ ਆ, ਅੱਜ ਸਾਰੇ ਮਸਲੇ ਹੱਲ ਹੋਣ ਜਾ ਰਹੇ ਆ। ਪਰ ਧਿਆਨ ਦੇ ਕੇ ਅੱਜ ਸੁਣਨ ਦੀ ਲੋੜ ਹੈ, ਗੌਰ ਦੇ ਕੇ ਸੁਣਨ ਦੀ ਲੋੜ ਹੈ, ਧਿਆਨ ਦੇਣ ਦੀ ਲੋੜ ਹੈ ਬਾਣੀ ਤੇ। ਬਾਣੀ ਕੀ ਕਹਿ ਰਹੀ ਆ?
ਪਰਮੇਸ਼ਵਰ ਦੇ ਬੱਚੇ।
ਪਰਮੇਸ਼ਰ ਦੇ ਬੱਚੇ ਕਿਹੜੇ ਕਿਹੜੇ ਆ? ਯਾਦ ਰੱਖੀਏ, ਪਰਮੇਸ਼ਰ ਦੇ ਕਿਹੜੇ ਕਿਹੜੇ ਆ? ਸ਼ੈਤਾਨ ਦੇ ਵੀ ਹੈਗੇ ਆ। ਸ਼ੈਤਾਨ ਦੇ ਕਿਹੜੇ ਕਿਹੜੇ, ਬੜੇ ਗੌਰ ਦੇ ਕੇ ਸੁਣਦੇ ਆ।
ਵੇਖੋ, ਪਿਤਾ ਨੇ ਸਾਡੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ।
ਹਾਂ, ਯੂਹੰਨਾ ਪਰਮੇਸ਼ਰ ਦਾ ਦਾਸ ਕਹਿ ਰਿਹਾ, ਗੌਰ ਦੇ ਕੇ ਸੁਣਿਓ। ਦੁਬਾਰਾ ਇਸੇ ਆਇਤ ਨੂੰ ਪੜ੍ਹਦੇ ਆ।
ਵੇਖੋ, ਪਿਤਾ ਨੇ ਸਾਡੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ।
ਵੇਖੋ, ਪਰਮੇਸ਼ਰ ਨੇ ਸਾਡੇ ਨਾਲ ਕਿਹੋ ਜਿਹਾ ਪ੍ਰੇਮ ਕੀਤਾ ਹੈ।
ਜੋ ਅਸੀਂ ਪਰਮੇਸ਼ਵਰ ਦੇ ਬਾਲਕ ਸਦਾਈਏ।
ਸੋ ਅਸੀਂ ਪਰਮੇਸ਼ਰ ਦੇ ਧੀਆਂ ਪੁੱਤਰ ਅਖਵਾਏ ਜਾਈਏ। ਸੋ ਪਰਮੇਸ਼ਰ ਨੇ ਕੈਸਾ ਪ੍ਰੇਮ ਕੀਤਾ ਹੈ, ਸੋ ਅਸੀਂ ਪਰਮੇਸ਼ਰ ਦੇ ਧੀਆਂ ਪੁੱਤਰ ਅਖਵਾਏ ਜਾਈਏ।
ਅਤੇ ਇਹੋ ਅਸੀਂ ਹਾਂ ਵੀ।
ਅਤੇ ਅਸੀਂ ਹੈਗੇ ਵੀ ਆ। ਯਾਦ ਰੱਖੀਏ, ਪਰਮੇਸ਼ਰ ਦੀ ਧੀ ਤੇ ਪਰਮੇਸ਼ਰ ਦਾ ਪੁੱਤਰ ਉਹੀ ਹੈ ਜਿਹਨੇ ਤੋਬਾ ਕੀਤੀ ਆ, ਜਿਹਨੇ ਬਪਤਿਸਮਾ ਲਿਆ ਹੈ, ਪਰਮੇਸ਼ਰ ਦੀ ਆਗਿਆ ਦੀ ਪਾਲਣਾ ਕਰਦਾ ਹੈ, ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰਦਾ ਹੈ, ਉਹ ਪਰਮੇਸ਼ਰ ਦਾ ਹੈ। ਅਸੀਂ ਕਿਹਦਾ ਹਾਂ ਵੀ?
ਇਸ ਕਰਕੇ ਸੰਸਾਰ ਸਾਨੂੰ ਨਹੀਂ ਜਾਣਦਾ।
ਇਸੇ ਕਰਕੇ ਜਦੋਂ ਅਸੀਂ ਸੱਚ ਦੇ ਮਾਰਗ ਤੇ ਚੱਲਦੇ ਆ, ਸੰਸਾਰ ਉਹਨੂੰ ਨਹੀਂ ਜਾਣਦਾ।
ਕਿਉਂ ਜੋ ਉਸਨੇ ਉਹਨੂੰ ਨਹੀਂ ਜਾਣਿਆ।
ਅਤੇ ਉਸੇ ਕਰਕੇ ਸੰਸਾਰ ਨੇ ਵੀ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਸੀ ਜਾਣਿਆ।
ਹੇ ਪਿਆਰਿਓ।
ਹੇ ਪਿਆਰਿਓ, ਬੜਾ ਪਿਆਰਾ ਸ਼ਬਦ ਵਰਤਿਆ ਗਿਆ। ਹੇ ਪਿਆਰਿਓ, ਅਸੀਂ ਪਰਮੇਸ਼ਰ ਦੇ ਧੀਆਂ ਪੁੱਤਰ ਤੇ ਹਾਂ, ਪਰ ਜਿਹੜੇ ਪਰਮੇਸ਼ਰ ਦੇ ਆ, ਉਹਨਾਂ ਨੂੰ ਸੰਸਾਰ ਮੋਹ ਨਹੀਂ ਕਰਦਾ, ਉਹਨਾਂ ਨਾਲ ਸੰਸਾਰ ਨਹੀਂ ਚੱਲਦਾ। ਸੱਚੀ ਆ। ਕਹਿੰਦਾ ਕਿਉਂ? ਕਿਉਂਕਿ ਪਰਮੇਸ਼ਰ ਨਾਲ ਵੀ ਕੋਈ ਨਹੀਂ ਸੀ ਚੱਲਿਆ। ਆਓ ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ ਦੁਬਾਰਾ ਨਾਲ ਤੁਹਾਨੂੰ।
ਹੇ ਪਿਆਰਿਓ, ਅਸੀਂ ਹੁਣ ਪਰਮੇਸ਼ਵਰ ਦੇ ਬਾਲਕ ਹਾਂ।
ਹੇ ਪਿਆਰਿਓ, ਅਸੀਂ ਹੁਣ ਜਦੋਂ ਅਸੀਂ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰਦੇ ਆ, ਅਸੀਂ ਹੁਣ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹਾਂ।
ਅਤੇ ਅਜੇ ਇਹ ਪ੍ਰਗਟ ਨਹੀਂ ਹੋਇਆ
ਅਤੇ ਇਹ ਗੱਲ ਤੋਂ ਜਾਣਿਓ, ਹਜੇ ਤੱਕ ਕਹਿੰਦਾ ਇਹ ਪ੍ਰਗਟ ਨਹੀਂ ਹੋਇਆ
ਭਈ ਅਸੀਂ ਕੀ ਕੁਝ ਹੋਵਾਂਗੇ।
ਅਤੇ ਅਸੀਂ ਕੀ ਕੁਝ ਬਣ ਜਾਵਾਂਗੇ ਤੇ ਕੀ ਕੁਝ ਹੋਵਾਂਗੇ।
ਅਸੀਂ ਇਹ ਜਾਣਦੇ ਹਾਂ
ਅਸੀਂ ਬਿਲਕੁਲ ਇਹਨਾਂ ਗੱਲਾਂ ਨੂੰ ਜਾਣਦੇ ਹਾਂ,
ਭਈ ਜਦੋਂ ਪ੍ਰਗਟ ਹੋਵੇਗਾ,
ਜਦੋਂ ਉਹ ਪ੍ਰਗਟ ਹੋਵੇਗਾ,
ਤਾਂ ਅਸੀਂ ਉਹਦੇ ਵਰਗੇ ਹੋਵਾਂਗੇ,
ਅਤੇ ਅਸੀਂ ਵੀ ਪਰਮੇਸ਼ਰ ਵਰਗੇ ਹੋਵਾਂਗੇ,
ਕਿਉਂ ਜੋ ਉਹ ਉਹੋ ਜਿਹਾ ਹੈ,
ਕਿਉਂ ਜੋ ਜਿਹੋ ਜਿਹਾ ਹੈ,
ਤਿਹਾ ਹੀ ਉਹਨੂੰ ਵੇਖਾਂਗੇ।
ਤਿਹਾ ਹੀ ਅਸੀਂ ਉਸ ਨੂੰ ਵੇਖਾਂਗੇ।
ਅਤੇ ਹਰ ਕੋਈ ਜਿਹੜਾ ਉਸ ਉੱਤੇ ਆਸ ਰੱਖਦਾ ਹੈ।
ਹਰੇਕ ਇਨਸਾਨ ਜਿਹੜਾ ਪਰਮੇਸ਼ਰ ਉੱਤੇ ਆਸ ਰੱਖਦਾ ਹੈ, ਆਸ ਉਹੀ ਰੱਖੇਗਾ ਨਾ ਜਿਹਨੇ ਤੋਬਾ ਕੀਤੀ ਆ, ਜਿਹਨੇ ਬਪਤਿਸਮਾ ਲਿਆ, ਜਿਹਨੇ ਆਪਣੀ ਬੁਰਾਈ ਨੂੰ ਛੱਡਿਆ, ਜਿਹਨੇ ਆਪਣੇ ਬੁਰੇ ਮਾਰਗ ਨੂੰ ਛੱਡਿਆ, ਜਿਹਨੇ ਆਪਣੇ ਬੁਰੇ ਧਿਆਨਾਂ ਨੂੰ ਛੱਡਿਆ, ਜਿਹਨੇ ਆਪਣੇ ਬੁਰੇ ਵਿਚਾਰਾਂ ਨੂੰ ਛੱਡਿਆ। ਆਸ ਤੇ ਉਹੀ ਰੱਖੇਗਾ ਨਾ ਪਰਮੇਸ਼ਰ ਤੇ, ਮੈਂ ਵੀ ਪਰਮੇਸ਼ਰ ਨੂੰ ਵੇਖਾਂਗਾ। ਕਹਿੰਦੇ ਆ ਨਾ, ਜਦੋਂ ਨਿਆਂ ਹੋਵੇਗਾ, ਪਰਮੇਸ਼ਰ ਆਵੇਗਾ ਬੱਦਲਾਂ ਤੇ, ਤੇ ਅਸੀਂ ਵੀ ਉਹਦੇ ਨਾਲ ਹੀ ਉਠਾਏ, ਅਸੀਂ ਵੀ ਉਹਦੇ ਨਾਲ ਹੀ ਉਠਾਏ ਜਾਵਾਂਗੇ। ਉੱਠੇਗਾ ਉਹੀ ਜਿਹੜਾ ਉਹਦੇ ਮਨ ਨੂੰ ਭਾਵੇਗਾ, ਪਰਮੇਸ਼ਰ ਦੇ ਮਨ ਨੂੰ ਜਿਹੜਾ ਭਾਵੇਗਾ। ਪਿਆਰਿਓ, ਯਾਦ ਰੱਖਿਓ ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ, ਦੋ ਆਇਤ ਸ਼ੁਰੂ ਕਰ ਦਿੰਦੇ ਆ।
ਹੇ ਪਿਆਰਿਓ, ਅਸੀਂ ਹੁਣ ਪਰਮੇਸ਼ਵਰ ਦੇ ਬਾਲਕ ਹਾਂ।
ਹੇ ਪਿਆਰਿਓ, ਅਸੀਂ ਹੁਣ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਬਾਲਕ ਹਾਂ।
ਅਤੇ ਅਜੇ ਇਹ ਪ੍ਰਗਟ ਨਹੀਂ ਹੋਇਆ
ਅਤੇ ਹਜੇ ਇਹ ਗੱਲ ਪ੍ਰਗਟ ਨਹੀਂ ਹੋਈ
ਭਈ ਅਸੀਂ ਕੀ ਕੁਝ ਹੋਵਾਂਗੇ।
ਅਤੇ ਅਸੀਂ ਕੀ ਕੁਝ ਹੋਵਾਂਗੇ।
ਅਸੀਂ ਇਹ ਜਾਣਦੇ ਹਾਂ
ਅਸੀਂ ਪਰ ਕਹਿੰਦਾ ਵਿਸ਼ਵਾਸ ਜ਼ਰੂਰ ਕਰਦੇ ਹਾਂ,
ਭਈ ਜਦੋਂ ਪ੍ਰਗਟ ਹੋਵੇਗਾ,
ਜਦੋਂ ਉਹ ਪ੍ਰਗਟ ਹੋਵੇਗਾ,
ਤਾਂ ਅਸੀਂ ਉਹਦੇ ਵਰਗੇ ਹੋਵਾਂਗੇ,
ਅਤੇ ਅਸੀਂ ਵੀ ਉਹਦੇ ਵਰਗੇ ਹੋਵਾਂਗੇ,
ਕਿਉਂ ਜੋ ਉਹ ਜਿਹਾ ਹੈ,
ਕਿਉਂ ਜੋ ਜਿਹੋ ਜਿਹਾ ਪਰਮੇਸ਼ਰ ਹੈ,
ਤਿਹਾ ਹੀ ਉਹਨੂੰ ਵੇਖਾਂਗੇ।
ਤਿਹਾ ਹੀ ਅਸੀਂ ਉਸ ਨੂੰ ਵੇਖਾਂਗੇ, ਜਿਨ੍ਹਾਂ ਦਾ ਭਰੋਸਾ ਹੋਵੇਗਾ।
ਅਤੇ ਹਰ ਕੋਈ ਜਿਹੜਾ ਉਸ ਉੱਤੇ ਇਹ ਆਸ ਰੱਖਦਾ ਹੈ,
ਹਰ ਇੱਕ ਇਨਸਾਨ ਜਿਹੜਾ ਉਹਦੇ ਤੇ ਭਰੋਸਾ ਤੇ ਵਿਸ਼ਵਾਸ ਰੱਖਦਾ ਹੈ,
ਆਪਣੇ ਆਪ ਨੂੰ ਪਵਿੱਤਰ ਕਰਦਾ ਹੈ,
ਆਪਣੇ ਆਪ ਨੂੰ ਪਵਿੱਤਰ ਕਰਦਾ। ਜਿਹੜਾ ਆਸ ਰੱਖਦਾ ਹੈ, ਜਿਹੜਾ ਬੁਰਾਈ ਤੋਂ ਦੂਰ ਰਹਿੰਦਾ ਹੈ, ਭਲਾਈ ਕਰਦਾ ਹੈ, ਉਹ ਆਪਣੇ ਆਪ ਨੂੰ ਪਵਿੱਤਰ ਰੱਖਦਾ ਹੈ,
ਜਿਵੇਂ ਉਹ ਪਵਿੱਤਰ ਹੈ।
ਜਿਵੇਂ ਪਰਮੇਸ਼ਰ ਵੀ ਪਵਿੱਤਰ ਹੈ।
ਹਰ ਕੋਈ ਜਿਹੜਾ ਪਾਪ ਕਰਦਾ ਹੈ,
ਹਰ ਇੱਕ ਇਨਸਾਨ ਨੂੰ ਯਾਦ ਰੱਖੇ, ਜਿਹੜਾ ਇਨਸਾਨ ਪਾਪ ਕਰਦਾ ਹੈ,
ਸ਼ਰ੍ਹਾ ਦਾ ਉਲਟ ਕਰਦਾ ਹੈ।
ਕਹਿੰਦਾ ਬਾਣੀ ਨੂੰ ਨਹੀਂ ਜਾਣਦਾ। ਯਾਦ ਰੱਖਿਓ, ਆਨੂੰ ਗੌਰ ਕਰਿਓ।
ਕਹਿੰਦਾ ਜਿਹੜਾ ਪਾਪ ਕਰਦਾ ਆ, ਮਾਂ ਪਿਓ ਦੀ ਆਗਿਆਕਾਰੀ ਨਹੀਂ ਕਰਦਾ, ਵਫਾਦਾਰੀ ਨਹੀਂ ਕਰਦਾ, ਇਮਾਨਦਾਰੀ ਨਹੀਂ ਕਰਦਾ, ਪਰਮੇਸ਼ਰ ਵਿੱਚ ਚੱਲਦਾ ਹੀ ਨਹੀਂ ਆ, ਉਹ ਸ਼ਰ੍ਹਾ ਦੇ ਉਲਟ ਹੈ, ਉਹ ਬਾਣੀ ਦੇ ਉਲਟ ਚੱਲ ਰਿਹਾ ਹੈ, ਉਹ ਬਾਣੀ ਦੇ ਮੁਤਾਬਕ ਆਪਣੇ ਆਪ ਨੂੰ ਚਲਾ ਨਹੀਂ ਰਿਹਾ। ਅੱਜ ਆਪਣੇ ਆਪ ਨੂੰ ਪਵਿੱਤਰ ਬਾਣੀ ਦੇ ਮੁਤਾਬਕ ਚਲਾਈਏ ਤੇ ਪਰਮੇਸ਼ਰ ਪਾਸੋਂ ਆਸ਼ੀਸ਼ ਨੂੰ ਪ੍ਰਾਪਤ ਕਰਾਂਗੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਇਹਨਾਂ ਅਲਫਾਜ਼ਾਂ ਨੂੰ ਪੜ੍ਹ ਦਿੰਦੇ ਆ।
ਅਤੇ ਹਰ ਕੋਈ ਜਿਹੜਾ ਪਾਪ ਕਰਦਾ ਹੈ,
ਹਰ ਇੱਕ ਇਨਸਾਨ ਜਿਹੜਾ ਪਾਪ ਕਰਦਾ, ਆਪਣੀ ਬੁਰਾਈ ਨੂੰ ਛੱਡਣਾ ਨਹੀਂ ਚਾਹੁੰਦਾ, ਉਹ ਬਾਣੀ ਦੇ ਵਿਰੋਧ ਵਿੱਚ ਚੱਲ ਰਿਹਾ, ਬਾਣੀ ਉਹਦੇ ਹਿਰਦੇ ਵਿੱਚ ਨਹੀਂ ਹੈਗੀ।
ਸ਼ਰ੍ਹਾ ਦਾ ਉਲਟ ਕਰਦਾ ਹੈ। ਅਤੇ ਪਾਪ ਤਾਂ ਸ਼ਰ੍ਹਾ ਦਾ ਉਲਟ ਹੀ ਹੈ।
ਅਤੇ ਪਾਪ ਹਮੇਸ਼ਾ ਸ਼ਰ੍ਹਾ ਦੇ ਉਲਟ ਚੱਲਦਾ, ਬਾਣੀ ਦੇ ਉਲਟ ਚੱਲਦਾ ਹੈ।
ਤੁਸੀਂ ਜਾਣਦੇ ਹੋ,
ਤੁਸੀਂ ਇਹ ਗੱਲ ਬਿਲਕੁਲ ਜਾਣਦੇ, ਅਣਜਾਣ ਨਹੀਂ ਹੈਗੇ ਹੋਣਾ,
ਜੋ ਉਹ ਇਸ ਲਈ ਪ੍ਰਗਟ ਹੋਇਆ,
ਸੋ ਪ੍ਰਭੂ ਯਿਸੂ ਮਸੀਹ ਇਸੇ ਲਈ ਪ੍ਰਗਟ ਹੋਇਆ ਹੈ,
ਭਈ ਪਾਪਾਂ ਨੂੰ ਚੁੱਕ ਲੈ ਜਾਵੇ,
ਭਾਈ ਉਹ ਪਾਪ ਤੁਹਾਡੇ ਸਾਰੇ ਚੁੱਕ ਕੇ ਲੈ ਜਾਵੇ,
ਅਤੇ ਉਹਦੇ ਵਿੱਚ ਪਾਪ ਨਹੀਂ ਹੈ।
ਅਤੇ ਪਰਮੇਸ਼ਰ ਵਿੱਚ, ਪ੍ਰਭੂ ਯਿਸੂ ਮਸੀਹ ਵਿੱਚ ਪਾਪ ਕੋਈ ਨਹੀਂ ਸੀ ਹੈਗਾ।
ਹਰ ਕੋਈ ਜੋ ਉਸ ਵਿੱਚ ਕਾਇਮ ਰਹਿੰਦਾ ਹੈ,
ਜਿਹੜਾ ਇਨਸਾਨ ਉਹਦੇ ਤੇ ਭਰੋਸਾ ਰੱਖਦਾ ਤੇ ਕਾਇਮ ਰਹਿੰਦਾ ਹੈ, ਪਾਪ ਨਹੀਂ ਜੇ ਕਰਦਾ।
ਪਾਪ ਨਹੀਂ ਕਰਦਾ। ਹਰ ਕੋਈ ਜਿਹੜਾ ਪਾਪ ਕਰਦਾ ਹੈ,
ਯਾਦ ਰੱਖਿਓ, ਜਿਹੜਾ ਇਨਸਾਨ ਪਾਪ ਕਰਦਾ ਹੈ,
ਉਸ ਨੇ ਉਹਨੂੰ ਨਹੀਂ ਵੇਖਿਆ।
ਉਹਨੇ ਉਹਨੂੰ ਕੀ ਨਹੀਂ ਕੀਤਾ? ਸਭ ਮਿਲ ਕੇ ਬੋਲਦੇ, ਕੀ ਨਹੀਂ ਕੀਤਾ? ਜਿਹੜਾ ਪਾਪ ਕਰਦਾ, ਚੁਗਲੀ ਛੱਡੀ ਨਹੀਂ ਆ, ਹੇਰਾ ਫੇਰੀ ਛੱਡੀ ਨਹੀਂ ਆ, ਬਦੀ ਛੱਡੀ ਨਹੀਂ ਆ, ਵਿਭਚਾਰ ਛੱਡਿਆ ਨਹੀਂ ਆ, ਹਰਾਮਕਾਰੀ ਛੱਡੀ ਨਹੀਂ ਆ, ਹਰ ਬੁਰੇ ਕੰਮ ਛੱਡੇ ਨਹੀਂ ਆ, ਉਹ ਸ਼ਰ੍ਹਾ ਦੇ ਉਲਟ ਹੈ, ਬਾਣੀ ਦੇ ਉਲਟ ਹੈ। ਤੇ ਬਾਣੀ ਕਹਿ ਰਹੀ ਆ, ਉਹਨੇ ਕਿਹਨੂੰ ਨਹੀਂ ਵੇਖਿਆ? ਕਿਹਨੂੰ ਨਹੀਂ ਵੇਖਿਆ ਭੈਣੋ? ਉਹ ਨਹੀਂ ਜਾਣਦੀ ਭੈਣ ਪਰਮੇਸ਼ਰ ਨੂੰ, ਬਾਣੀ ਨੂੰ। ਉਹ ਬਾਣੀ ਦੇ ਉਲਟ ਚੱਲ ਰਹੀ ਆ, ਉਹ ਉਲਟ ਚੱਲ ਰਿਹਾ ਹੈ ਜਿਹੜਾ ਅੱਜ ਵੀ ਅਣਆਗਿਆਕਾਰੀ ਕਰ ਰਿਹਾ ਹੈ। ਕਹਿੰਦੇ ਉਹਨੇ ਨਹੀਂ ਵੇਖਿਆ ਪਰਮੇਸ਼ਰ ਨੂੰ, ਉਹਨੇ ਨਹੀਂ ਵੇਖਿਆ। ਉਹ ਨਹੀਂ ਜਾਣਦੀ ਭੈਣ ਪਰਮੇਸ਼ਰ ਦੇ ਬਾਰੇ, ਉਹ ਨਹੀਂ ਵੀਰ ਜਾਣਦਾ ਪਰਮੇਸ਼ਰ ਦੇ ਬਾਰੇ। ਅੱਜ ਜਾਣਨ ਦੀ ਲੋੜ ਹੈ, ਆਪਣੇ ਪਾਪ ਨੂੰ ਛੱਡਣ ਦੀ ਲੋੜ ਹੈ, ਅੱਜ ਬੁਰੇ ਮਾਰਗ ਤੋਂ ਮੁੜਨ ਦੀ ਲੋੜ ਹੈ, ਅੱਜ ਬੁਰੇ ਧਿਆਨਾਂ ਨੂੰ ਛੱਡਣ ਦੀ ਲੋੜ ਹੈ, ਵਿਭਚਾਰ ਨੂੰ ਛੱਡਣ ਦੀ ਲੋੜ ਹੈ। ਮੂਰਤਾਂ ਦੀ ਪੂਜਾ ਅਸੀਂ ਕਰਦੇ ਹਾਂ ਜੇਕਰ, ਤੇ ਉਹਨਾਂ ਨੂੰ ਛੱਡਣ ਦੀ ਲੋੜ ਹੈ, ਚੰਗੇ ਕੰਮਾਂ ਦੀ ਲੋੜ ਹੈ। ਕਹਿੰਦਾ ਜਿਹੜਾ ਚੰਗੇ ਕੰਮ ਕਰਦਾ ਨਾ, ਉਹਨੇ ਕਿਹਨੂੰ ਵੇਖਿਆ ਆ? ਸਭ ਮਿਲ ਕੇ ਬੋਲਦੀ ਹੈ, ਕਿਹਨੂੰ ਵੇਖਿਆ ਆ? ਸਭ ਮਿਲ ਕੇ ਬੋਲਦੀ ਹੈ, ਕਿਹਨੂੰ ਵੇਖਿਆ ਆ? ਤੇ ਜਿਹੜਾ ਕੰਮ ਹੀ ਨਹੀਂ ਜ਼ਿਆਦਾ ਚੰਗੇ, ਹੇਰਾ ਫੇਰੀ ਛੱਡੀ ਨਹੀਂ ਆ, ਹਰ ਬੁਰਾ ਕੰਮ ਛੱਡਿਆ ਹੀ ਨਹੀਂ ਆ, ਉਹਨੇ ਕਿਹਨੂੰ ਨਹੀਂ ਵੇਖਿਆ? ਉਹਨੇ ਨਹੀਂ ਵੇਖਿਆ। ਨਸ਼ਾ ਉਹ ਛੱਡਦਾ ਹੀ ਨਹੀਂ ਆ, ਬੁਰੇ ਕੰਮ ਛੱਡਦਾ ਹੀ ਨਹੀਂ ਆ, ਉਹਨੇ ਕਿਹਨੂੰ ਨਹੀਂ ਵੇਖਿਆ? ਪਰਮੇਸ਼ਰ ਨੂੰ ਨਹੀਂ ਵੇਖਿਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਹਰ ਕੋਈ ਜਿਹੜਾ ਪਾਪ ਕਰਦਾ ਹੈ,
ਜਿਹੜਾ ਇਨਸਾਨ ਪਾਪ ਹੈ,
ਉਸ ਨੇ ਉਹਨੂੰ ਨਹੀਂ ਵੇਖਿਆ,
ਉਸ ਨੇ ਪਰਮੇਸ਼ਰ ਨੂੰ ਨਹੀਂ ਵੇਖਿਆ ਅਤੇ ਨਾ ਪਰਮੇਸ਼ਰ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਹੈ।
ਨਾ ਉਹਨੂੰ ਜਾਣਿਆ ਹੈ। ਹੇ ਬੱਚਿਓ,
ਹੇ ਬੱਚਿਓ, ਧਿਆਨ ਦਿਓ ਤੇ ਗੌਰ ਕਰਿਓ, ਕੋਈ ਵੀ ਤੁਹਾਨੂੰ ਇਸ ਗੱਲ ਵਿੱਚ ਨਾ ਭਰਮਾਵੇ।
ਕੋਈ ਤੁਹਾਨੂੰ ਨਾ ਭਰਮਾਵੇ। ਜਿਹੜਾ ਧਰਮ ਕਰਦਾ ਹੈ,
ਜਿਹੜਾ ਤੇ ਭਰਮ ਕਰਦਾ ਹੈ, ਜਿਹੜਾ ਧਰਮ ਕਰਦਾ ਸੋਈਓ ਧਰਮੀ ਹੈ,
ਸੋ ਧਰਮੀ ਹੈ, ਜਿਵੇਂ ਉਹ ਧਰਮੀ ਹੈ।
ਜਿਵੇਂ ਪਰਮੇਸ਼ਰ ਵੀ ਧਰਮੀ ਹੈ।
ਜਿਹੜਾ ਪਾਪ ਕਰਦਾ ਹੈ,
ਜਿਹੜਾ ਪਾਪ ਕਰਦਾ ਹੈ,
ਉਹ ਸ਼ੈਤਾਨ ਤੋਂ ਹੈ।
ਹਾਂਜੀ,
ਉਹ ਸ਼ੈਤਾਨ ਤੋਂ ਹੈ।
ਸਭ ਮਿਲ ਕੇ ਬੋਲਦੀ, ਜਿਹੜਾ ਪਾਪ ਕਰਦਾ ਕਾਹਦੇ ਤੋਂ ਆ? ਸਭ ਮਿਲ ਕੇ ਬੋਲੀਏ ਹੁਣ, ਜਿਹੜਾ ਪਾਪ ਕਰਦਾ ਕਾਹਦੇ ਤੋਂ ਆ? ਚੁਗਲੀ ਛੱਡੀ ਨਹੀਂ ਆ, ਹੇਰਾ ਫੇਰੀ ਛੱਡੀ ਨਹੀਂ ਆ, ਠੱਗੀ ਛੱਡੀ ਨਹੀਂ ਆ, ਬੁਰੇ ਕੰਮ ਛੱਡੇ ਨਹੀਂ ਆ। ਤੇ ਜਿਹੜਾ ਬੁਰੇ ਕੰਮਾਂ ਨੂੰ ਛੱਡਦਾ ਹੀ ਨਹੀਂ ਆ, ਆਪਣੇ ਪਾਪ ਨੂੰ ਛੱਡਦਾ ਹੀ ਨਹੀਂ ਆ, ਉਹ ਕਾਹਦੇ ਤੋਂ ਆ? ਹਾਂਜੀ, ਸਭ ਮਿਲ ਕੇ ਬੋਲ ਦਈਏ। ਹਾਂਜੀ, ਝੂਠ ਛੱਡਿਆ? ਨਹੀਂ ਛੱਡਿਆ, ਤੇ ਉਹ ਕਾਹਦੇ ਤੋਂ ਆ? ਕਹਿੰਦੇ ਜਿਹੜੇ ਪਰਮੇਸ਼ਰ ਦੇ ਆ ਨਾ, ਉਹ ਪਵਿੱਤਰ ਰਹਿੰਦੇ ਆ, ਹਰ ਪਾਪ ਤੋਂ, ਹਰ ਬੁਰਾਈ ਤੋਂ ਕੀ ਰਹਿੰਦੇ ਆ? ਦੂਰ। ਹਰ ਪਾਪ ਤੋਂ, ਹਰ ਬੁਰਾਈ ਤੋਂ, ਹਰ ਹਰਾਮਕਾਰੀ ਤੋਂ, ਹਰ ਬੁਰੇ ਕੰਮ ਤੋਂ ਉਹ ਦੂਰ ਰਹਿੰਦੇ ਆ। ਉਹ ਕਹਿੰਦੇ ਧੀਆਂ ਪੁੱਤਰ ਆ, ਉਹ ਪਰਮੇਸ਼ਰ ਦੇ ਆ। ਉਹਨਾਂ ਕਿਹਨੂੰ ਵੇਖਿਆ ਹੈ? ਪਰਮੇਸ਼ਰ ਨੂੰ। ਕਹਿੰਦਾ ਜਿਹੜਾ ਪਾਪ ਕਰਦਾ ਆ, ਆਪਣੀ ਬੁਰਾਈ ਨਹੀਂ ਛੱਡਦਾ, ਆਪਣੇ ਗੁਨਾਹ ਨਹੀਂ ਛੱਡਦਾ, ਆਪਣੇ ਪਾਪ ਨਹੀਂ ਛੱਡਦਾ, ਉਹ ਕਾਹਦੇ ਤੋਂ ਆ? ਸਭ ਮਿਲ ਕੇ ਬੋਲ ਦੇਈਏ। ਹਾਂਜੀ, ਕਾਹਦੇ ਤੋਂ ਆ? ਕੋਈ ਹੈ ਜਿਹਨੇ ਛੱਡੇ ਹੀ ਨਹੀਂ ਹਜੇ ਤੱਕ? ਛੱਡਣੇ ਪੈਣੇ ਜੇ। ਸਭ ਬੋਲਾਂਗੇ ਹਾਲੇਲੂਇਆ। ਸਭ ਜਾਗੀਏ ਇੱਕ ਵਾਰੀ, ਸਭ ਬੋਲਾਂਗੇ ਹਾਲੇਲੂਇਆ। ਹੱਥ ਖੜੇ ਕਰਕੇ ਬੋਲੀਏ ਹਾਲੇਲੂਇਆ। ਜਿਹਨੇ ਪਰਮੇਸ਼ਰ ਨੂੰ ਨਹੀਂ ਵੇਖਿਆ, ਕਾਹਦੇ ਤੋਂ ਆ? ਹਾਂ, ਜਿਹੜਾ ਪਾਪ ਕਰਦਾ ਉਹ ਕਾਹਦੇ ਤੋਂ ਆ? ਜਿਹੜਾ ਚੰਗੇ ਕੰਮ ਕਰਦਾ ਉਹ ਕਾਹਦੇ ਤੋਂ ਆ? ਪਰਮੇਸ਼ਰ ਤੋਂ ਆ। ਅੱਜ ਵੇਖਣਾ ਮੈਂ ਕਾਹਦੇ ਤੋਂ ਆ। ਜੇ ਮੈਂ ਹੇਰਾ ਫੇਰੀ ਨਹੀਂ ਛੱਡੀ, ਜੇ ਮੈਂ ਚੁਗਲੀ ਨਹੀਂ ਛੱਡੀ, ਜੇ ਮੈਂ ਨਿੰਦਿਆ ਨਹੀਂ ਛੱਡੀ, ਜੇ ਮੈਂ ਵੈਰ ਨਹੀਂ ਛੱਡਿਆ, ਜੇ ਮੈਂ ਈਰਖਾ ਨਹੀਂ ਛੱਡੀ, ਜੇ ਮੈਂ ਹਰਾਮਕਾਰੀ ਨਹੀਂ ਛੱਡੀ, ਜੇ ਮੈਂ ਬੁਰਾ ਵੇਖਣਾ ਨਹੀਂ ਛੱਡਿਆ, ਜੇ ਮੇਰੇ ਚਾਲ ਚੱਲਣ ਵਿੱਚ ਕੋਈ ਫਰਕ ਆ, ਤੇ ਮੈਂ ਕਾਹਦੇ ਤੋਂ ਆ? ਸ਼ੈਤਾਨ ਤੋਂ। ਅੱਜ ਝਾਤੀ ਮਾਰਨੀ ਆ, ਆਪਣੇ ਅੰਦਰ ਗੌਰ ਕਰਨਾ, ਆਪਣੇ ਅੰਦਰ ਹੀ ਝਾਤੀ ਮਾਰਨੀ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਛੱਡਣ ਵਾਲੀਆਂ ਉਹ ਛੱਡ ਦਈਏ ਤੇ ਜਿਹੜੀਆਂ ਚੀਜ਼ਾਂ ਰੱਖਣ ਵਾਲੀਆਂ ਉਹ ਜਮ੍ਹਾਂ ਕਰਕੇ ਕੀ ਕਰ ਲਈਏ, ਹਨਾ? ਤੂੜੀ ਬਾਹਰ ਰੱਖ ਲਈ ਤੇ ਦਾਣੇ, ਹਾਂਜੀ, ਤੂੜੀ ਬਾਹਰ ਲਾ ਦਿਓ ਕਿੱਥੇ ਬਰਾਂਡੇ 'ਚ, ਮੀਂਹ ਆ ਗਿਆ ਤਾਂ ਵੀ ਕੋਈ ਗੱਲ ਨਹੀਂ, ਤੇ ਦਾਣੇ ਡਰਮ 'ਚ ਰੱਖ ਲਓ ਤੇ ਉੱਤੋਂ ਦੀ ਤਰਪਾਲ ਵੀ ਪਾ ਦਿਓ। ਅੰਦਰ ਵੀ ਰੱਖਿਆ ਹੁੰਦਾ ਹੈ ਡਰਮ, ਫਿਰ ਵੀ ਉੱਤੋਂ ਦੀ ਕੀ ਪਾ ਦਿਓ?
ਤੇ ਅਸੀਂ ਚੰਗੀਆਂ ਚੀਜ਼ਾਂ ਕੀ ਕਰ ਲੈਣੀਆਂ ਤੇ ਮਾੜੀਆਂ ਕੱਢ ਦੇਣੀਆਂ। ਸਭ ਬੋਲੇਗਾ ਹਾਲੇਲੂਇਆ। ਇਹਨਾਂ ਤੁਹਾਨੂੰ ਦੁਬਾਰਾ ਪੜ੍ਹ ਦਿੰਦੇ ਆ।
ਜਿਹੜਾ ਪਾਪ ਕਰਦਾ ਹੈ,
ਜਿਹੜਾ ਇਨਸਾਨ ਪਾਪ ਕਰਦਾ ਹੈ, ਉਹ ਇਨਸਾਨ ਸ਼ੈਤਾਨ ਤੋਂ ਹੈ।
ਉਹ ਸ਼ੈਤਾਨ ਤੋਂ ਹੈ, ਕਿਉਂ ਜੋ ਸ਼ੈਤਾਨ ਮੁੱਢੋਂ ਹੀ ਪਾਪ ਕਰਦਾ ਹੈ।
ਕਿਉਂ ਜੋ ਸ਼ੈਤਾਨ ਦਾ ਕੰਮ ਪਾਪ ਕਰਨਾ ਹੈ।
ਪਰਮੇਸ਼ਵਰ ਦਾ ਪੁੱਤਰ ਇਸੇ ਲਈ ਪ੍ਰਗਟ ਹੋਇਆ
ਪ੍ਰਭੂ ਯਿਸੂ ਮਸੀਹ ਇਸੇ ਲਈ ਪ੍ਰਗਟ ਹੋਇਆ ਹੈ, ਭਾਈ ਉਹ ਸ਼ੈਤਾਨ ਦੇ ਕੰਮਾਂ ਨੂੰ ਨਸ਼ਟ ਕਰੇ, ਇਨਸਾਨ ਤੌਬਾ ਕਰੇ, ਭਰੋਸਾ ਕਰੇ ਤੇ ਹਮੇਸ਼ਾ ਵਾਲੀ ਜ਼ਿੰਦਗੀ ਪਾ ਲਵੇ।
ਭਈ ਸ਼ੈਤਾਨ ਦੇ ਕੰਮਾਂ ਨੂੰ ਨਸ਼ਟ ਕਰੇ। ਹਰ ਕੋਈ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ,
ਹਰੇਕ ਇਨਸਾਨ ਜਿਹੜਾ ਪਰਮੇਸ਼ਰ ਤੋਂ ਜੰਮਿਆ, ਆਪਣੀ ਬੁਰਾਈ ਨੂੰ ਛੱਡ ਕੇ ਪਰਮੇਸ਼ਰ ਵਿੱਚ ਆ ਜਾਂਦਾ ਹੈ, ਪਾਪ ਜੇਕਰ ਉਹ ਨਹੀਂ ਕਰਦਾ,
ਪਾਪ ਨਹੀਂ ਕਰਦਾ, ਕਿਉਂ ਜੋ ਉਹਦਾ ਬੀ ਉਸ ਵਿੱਚ ਰਹਿੰਦਾ ਹੈ।
ਉਹਦਾ ਵਚਨ ਉਹਦੇ ਵਿੱਚ ਰਹਿੰਦਾ। ਜੇਕਰ ਉਹ ਪਾਪ ਨਹੀਂ ਨਾ ਕਰਦਾ, ਜੇ ਕਿਤੇ ਮਾੜੀ ਜਿਹੀ ਅੱਖ ਮਾੜੀ ਹੋ ਗਈ, ਉਸੇ ਟਾਈਮ ਨਿਗਾਹ ਠਾਹ ਕਰ ਲੇਗਾ। ਇਹਦਾ ਵਚਨ ਉਹਦੇ ਹਿਰਦੇ ਵਿੱਚ ਆ। ਪ੍ਰਭੂ ਤੇਰਾ ਵਚਨ ਮੇਰੇ ਹਿਰਦੇ ਵਿੱਚ ਆ, ਮੈਂ ਕਦੇ ਪਾਪ ਕਰਾਂਗਾ? ਮੈਨੂੰ ਚੁਗਲੀ ਆ ਗਈ ਆ, ਮੈਨੂੰ ਹੇਰਾ ਫੇਰੀ ਆ ਗਈ ਆ, ਮੈਨੂੰ ਪਾਪ ਦੇ ਵਿੱਚ ਮੇਰੇ ਕਦਮ ਵਧਣ ਲੱਗੇ ਆ, ਤੇ ਉਸੇ ਟਾਈਮ ਮੈਂ ਰੋਕ ਲਵਾਂਗਾ। ਕਦੋਂ ਰੋਕਾਂਗਾ? ਜਦੋਂ ਹਿਰਦੇ 'ਚ ਕੀ ਹੋਵੇਗਾ? ਅੰਦਰ ਵਚਨ ਹੋਵੇਗਾ, ਫੇਰ ਹੀ ਰੋਕਾਂਗਾ ਨਾ। ਅੰਦਰ ਤੇ ਹੈਗਾ ਹੀ ਕੁਝ ਨਹੀਂ ਆ। ਕਹਿੰਦਾ ਇਹਦਾ ਵੀ ਵਚਨ ਜਦ ਹਿਰਦੇ ਵਿੱਚ ਆ, ਉਹ ਕਦੇ ਪਾਪ ਕਰਦਾ ਨਹੀਂ ਕਰਦਾ। ਬਾਣੀ ਕੀ ਕਹਿੰਦੀ? ਦੁਬਾਰਾ ਇਹਨਾਂ ਤੋਂ ਪੜ੍ਹਦੇ ਨੇ ਆ।
ਹਰ ਕੋਈ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ,
ਹਰ ਇੱਕ ਇਨਸਾਨ ਕੋਈ ਜਿਹੜਾ ਪਰਮੇਸ਼ਰ ਤੋਂ ਪ੍ਰਗਟ ਹੋਇਆ ਜੰਮਿਆ ਹੈ, ਉਹ ਪਾਪ ਨਹੀਂ ਜੇ ਕਰਦਾ,
ਪਾਪ ਨਹੀਂ ਕਰਦਾ, ਕਿਉਂ ਜੋ ਉਹਦਾ ਬੀ ਉਸ ਵਿੱਚ ਰਹਿੰਦਾ ਹੈ,
ਕਿਉਂਕਿ ਪਰਮੇਸ਼ਰ ਦਾ ਵਚਨ ਉਹਦੇ ਇਨਸਾਨ ਦੇ ਅੰਦਰ ਰਹਿੰਦਾ ਹੈ
ਅਤੇ ਉਹ ਪਾਪ ਨਹੀਂ ਕਰ ਸਕਦਾ।
ਅਤੇ ਉਹ ਪਾਪ ਕਦੇ ਵੀ ਨਹੀਂ ਕਰ ਸਕਦਾ, ਕਦੇ ਹੇਰਾ ਫੇਰੀ, ਵਿਭਚਾਰ, ਬੁਰੇ ਕੰਮ ਕਦੇ ਕਰ ਨਹੀਂ ਸਕਦਾ।
ਇਸ ਲਈ ਜੋ ਉਹ ਪਰਮੇਸ਼ਵਰ ਤੋਂ ਜੰਮਿਆ ਹੋਇਆ ਹੈ,
ਕਿਉਂਕਿ ਇਸੇ ਕਰਕੇ ਇਹ ਵਚਨ ਦੱਸਦਾ ਉਹ ਫਿਰ ਪਰਮੇਸ਼ਰ ਤੋਂ ਜੰਮਿਆ ਹੈ।
ਇਸ ਤੋਂ ਪਰਮੇਸ਼ਵਰ ਦੇ ਬਾਲਕ
ਇਸੇ ਤੋਂ ਅਸੀਂ ਪਰਮੇਸ਼ਰ ਦੇ ਧੀਆਂ ਪੁੱਤਰ
ਅਤੇ ਸ਼ੈਤਾਨ ਦੇ ਬਾਲਕ ਪ੍ਰਗਟ ਹੁੰਦੇ ਹਨ।
ਅਤੇ ਇਸੇ ਤੋਂ ਪਰਮੇਸ਼ਰ ਦੇ ਧੀਆਂ ਪੁੱਤਰ ਤੇ ਸ਼ੈਤਾਨ ਦੇ ਧੀਆਂ ਪੁੱਤਰਾਂ ਦਾ ਪਤਾ ਲੱਗ। ਯਾਦ ਰੱਖਿਓ, ਸ਼ੈਤਾਨ ਦੇ ਧੀਆਂ ਪੁੱਤਰ ਤੇ ਪਰਮੇਸ਼ਰ ਦੇ ਧੀਆਂ ਪੁੱਤਰ, ਜਿਹੜਾ ਤੜਕੇ ਉੱਠ ਕੇ ਪ੍ਰਾਰਥਨਾ ਨਹੀਂ ਨਾ ਕਰ ਸਕਦਾ, ਕਰ ਨਹੀਂ ਸਕਦੀ, ਦੁਪਹਿਰੇ ਪ੍ਰਾਰਥਨਾ ਨਹੀਂ ਕਰ ਨਹੀਂ ਸਕਦੀ, ਕਰ ਨਹੀਂ ਸਕਦਾ, ਵਚਨ ਪੜ੍ਹ ਨਹੀਂ ਸਕਦੀ, ਪੜ੍ਹ ਨਹੀਂ ਸਕਦਾ, ਹੁਕਮ ਦੀ ਪਾਲਣਾ ਕਰ ਨਹੀਂ ਸਕਦੀ, ਕਰ ਨਹੀਂ ਸਕਦਾ, ਉਹ ਪਰਮੇਸ਼ਰ ਤੋਂ ਹੈਗਾ? ਉਹਦੇ ਅੰਦਰ ਸ਼ੈਤਾਨ ਆ। ਅੱਜ ਵੀ ਹੈਗਾ, ਅੱਜ ਵੀ ਹੈਗਾ ਜਿਹੜਾ ਵਚਨ ਨੂੰ ਪੜ੍ਹਦਾ ਹੀ ਨਹੀਂ ਆ, ਨਾ ਪ੍ਰਾਰਥਨਾ ਕਰਦੀ ਆ, ਨਾ ਕਰਦਾ ਹੈ, ਨਾ ਵਚਨ ਨੂੰ ਸੁਣਦੀ, ਨਾ ਸੁਣਦਾ ਹੈ। ਬਸ ਆਪਣੇ ਕੰਨ ਹੋਰ ਕਿਸੇ ਬੰਨੇ ਲਾਇਆ, ਮਨ ਹੋਰ ਕਿਸੇ ਬੰਨੇ ਲਾਇਆ, ਉਹ ਪਰਮੇਸ਼ਰ ਤੋਂ ਨਹੀਂ ਹੈਗਾ। ਅੱਜ ਵੀ ਉਹ ਯਾਦ ਰੱਖੇ, ਸ਼ੈਤਾਨ ਤੋਂ ਹੀ ਆ। ਕਹਿੰਦਾ ਇਸੇ ਤੋਂ ਤੇ ਪ੍ਰਗਟ ਹੋ ਜਾਂਦਾ। ਕੋਈ ਪਰਮੇਸ਼ਰ ਤੋਂ ਆ ਜਿਹੜਾ ਚੰਗੇ ਕੰਮ ਕਰਦਾ ਤੇ ਜਿਹੜਾ ਮਾੜੇ ਕੰਮ ਕਰਦਾ, ਇਸੇ ਤੋਂ ਪ੍ਰਗਟ ਹੋ ਜਾਂਦਾ ਹੈ ਵੀ ਉਹ ਕਾਹਦਾ ਪੁੱਤਰ ਹੈ।
ਉਹ ਸ਼ੈਤਾਨੀ ਆ ਭਈ, ਉਹਦੇ ਮਨ 'ਚ ਨਹੀਂ ਕੁਝ ਵੀ ਬਹਿਣਾ। ਚੁਗਲੀ ਕਹਿੰਦੇ ਨਾ, ਚੁਗਲੀ ਕਰਨ ਵਾਲੇ ਦੀਆਂ ਗੱਲਾਂ ਸਵਾਦਲੀਆਂ ਬੁਰਕੀਆਂ ਵਰਗੀਆਂ ਨੇ, ਉਹ ਝੱਟ ਹੀ ਕਿੱਥੇ ਵੜ ਜਾਂਦੀਆਂ? ਉਹ ਢਿੱਡ 'ਚ ਵੜ ਜਾਂਦੀਆਂ। ਚੁਗਲੀ, ਜੇ ਕੋਈ ਮਾੜੀ ਜਿਹੀ ਮਾੜੀ ਗੱਲ ਕੋਈ ਸੁਣਾਉਂਦਾ ਹੋਵੇ ਨਾ, ਮਾੜੀ ਗੱਲ, ਇੱਥੋਂ ਹੀ ਉਹ ਗੁੱਠ ਤੱਕ ਚੱਲ ਜਾਂਦੇ, ਮੈਂ ਸੁਣ ਕੇ ਆਵਾਂ, ਪਤਾ ਨਹੀਂ ਕੀ ਕਹਿੰਦੇ, ਹਨਾ। ਚੁਗਲੀ ਇਹੋ ਜਿਹੀ ਚੀਜ਼ ਆ, ਇਹੋ ਜਿਹੇ ਕੰਮ ਨੇ ਬੁਰਿਆਈ ਦੇ। ਬਾਣੀ ਕੀ ਇਹਨਾਂ ਗੱਲਾਂ ਬਾਰੇ ਕਹਿ ਰਹੀ ਹੈ? ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਇਸ ਆਇਤ ਨੂੰ ਪੜ੍ਹਦੇ ਆ।
ਇਸ ਤੋਂ ਪਰਮੇਸ਼ਵਰ ਦੇ ਬਾਲਕ
ਇਸੇ ਤੋਂ ਪਰਮੇਸ਼ਰ ਦੇ ਧੀਆਂ ਪੁੱਤਰਾਂ ਦਾ ਪਤਾ ਲੱਗਦਾ ਹੈ
ਅਤੇ ਸ਼ੈਤਾਨ ਦੇ ਬਾਲਕ ਪ੍ਰਗਟ ਹੁੰਦੇ ਹਨ।
ਅਤੇ ਇਸੇ ਤੋਂ ਸ਼ੈਤਾਨ ਦੇ ਪੁੱਤਰ ਵੀ ਪ੍ਰਗਟ ਹੁੰਦੇ, ਉਹਨਾਂ ਦੇ ਬਾਰੇ ਵੀ ਪਤਾ ਲੱਗਦਾ ਹੈ।
ਹਰ ਕੋਈ ਜਿਹੜਾ ਧਰਮ ਨਹੀਂ ਕਰਦਾ,
ਅਤੇ ਹਰ ਕੋਈ ਜਿਹੜਾ ਧਰਮ ਨਹੀਂ ਕਰਦਾ, ਉਹ ਪਰਮੇਸ਼ਰ ਤੋਂ ਬਿਲਕੁਲ ਹੈਗਾ ਨਹੀਂ ਹੈਗਾ।
ਪਰਮੇਸ਼ਵਰ ਤੋਂ ਨਹੀਂ, ਅਤੇ ਨਾ ਉਹ ਜਿਹੜਾ ਆਪਣੇ ਭਰਾ ਨਾਲ ਪ੍ਰੇਮ ਨਹੀਂ ਰੱਖਦਾ।
ਅਤੇ ਉਹ ਵੀ ਕਿਸੇ ਕੰਮ ਦਾ ਨਹੀਂ ਆ ਜਿਹਦਾ ਆਪਣੇ ਭਰਾ ਦੇ ਨਾਲ ਕੋਈ ਪ੍ਰੇਮ ਨਹੀਂ ਹੈਗਾ।
ਕਿਉਂ ਜੋ ਉਹ ਸਮਾਚਾਰ
ਉਹ ਸਮਾਚਾਰ
ਜਿਹੜਾ ਤੁਸਾਂ ਮੁੱਢੋਂ ਸੁਣਿਆ,
ਜਿਹੜਾ ਤੁਸੀਂ ਸ਼ੁਰੂ ਤੋਂ ਸੁਣਦੇ ਆਏ ਜੇ, ਸੋ ਇਹ ਹੈ,
ਸੋ ਇਹ ਹੈ, ਭਈ ਅਸੀਂ ਇੱਕ ਦੂਜੇ ਨਾਲ ਪ੍ਰੇਮ ਰੱਖੀਏ।
ਅਸੀਂ ਇੱਕ ਦੂਸਰੇ ਨਾਲ ਕੀ ਕਰੀਏ? ਸਭ ਮਿਲ ਕੇ ਬੋਲੀਏ, ਕੀ ਕਰੀਏ? ਇੱਕ ਦੂਸਰੇ ਨਾਲ ਕੀ ਕਰੀਏ? ਪ੍ਰੇਮ ਕਰੀਏ। ਬਾਣੀ ਕਹਿ ਰਹੀ ਹੈ ਇੱਕ ਦੂਸਰੇ ਨਾਲ ਪ੍ਰੇਮ ਕਰੀਏ।
ਤਿਵੇਂ ਨਹੀਂ, ਜਿਵੇਂ ਕਾਇਨ ਉਸ ਦੁਸ਼ਟ ਤੋਂ ਸੀ
ਤਿਵੇਂ ਨਹੀਂ, ਕੈਨ ਉਸ ਦੁਸ਼ਟ ਤੋਂ ਸੀ
ਅਤੇ ਆਪਣੇ ਭਰਾ ਨੂੰ ਮਾਰ ਸੁੱਟਿਆ।
ਯਾਦ ਰੱਖੀਏ, ਕੈਨ ਦੁਸ਼ਟ ਤੋਂ ਸੀ। ਬਾਣੀ ਕਹਿ ਰਹੀ ਆ ਉਹਨੇ ਆਪਣੇ ਭਰਾ ਦਾ ਹੀ ਕਤਲ ਕਰ ਦਿੱਤਾ। ਜਿਹੜਾ ਕਤਲ ਕਰਦਾ ਹੈ, ਬੁਰੇ ਕੰਮ ਕਰਦਾ ਹੈ, ਬੁਰੇ ਭਾਵਨਾਵਾਂ ਬਣਾਉਂਦਾ ਹੈ, ਬਾਣੀ ਦੱਸਦੀ ਉਹ ਸ਼ੈਤਾਨ ਤੋਂ ਹੈ। ਕਹਿੰਦੇ ਆ ਕੈਨ ਸ਼ੈਤਾਨ ਤੋਂ ਸੀ। ਕੈਨ ਨੇ ਆਪਣੇ ਭਰਾ ਹਾਬਲ ਦਾ ਕਤਲ ਕਰ ਦਿੱਤਾ। ਜਿਹੜਾ ਆਪਣੇ ਭਰਾ ਦੇ ਵਿਰੋਧ ਵਿੱਚ ਚੱਲਦਾ ਹੈ, ਉਹ ਪਰਮੇਸ਼ਰ ਤੋਂ ਨਹੀਂ ਹੈਗਾ। ਬਾਣੀ ਕਹਿ ਰਹੀ ਆ, ਇਸੇ ਦੀ 15 ਆਇਤ ਵੀ ਪੜ੍ਹ ਕੇ ਸਮਾਪਤੀ ਕਰਾਂਗੇ। ਬਾਣੀ ਕੀ ਕਹਿ ਰਹੀ ਆ?
ਹਰ ਕੋਈ ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ,
ਹਰੇਕ ਇਨਸਾਨ ਜਿਹੜਾ ਆਪਣੇ ਭਰਾ ਦੇ ਨਾਲ ਵੈਰ ਰੱਖਦਾ ਹੈ, ਸੋ ਕੀ ਆ?
ਸੋ ਖੂਨੀ ਹੈ।
ਹਾਂਜੀ, ਭਰਾ ਤੇ ਮਾੜੀ ਮੋਟੀ ਮੁਸੀਬਤ ਪੈ ਗਈ ਤੇ ਉਹਦਾ ਮੁਸੀਬਤ ਵੇਲੇ ਕੀ ਨਹੀਂ ਲੈਣਾ, ਪਤਾ ਨਹੀਂ ਲੈਣਾ। ਉਹ ਫਲਾਣੇ ਸਮੇਂ ਤੇ ਉਹਨੇ ਮੇਰੇ ਨਾਲ ਆਹ ਕੁਝ ਕੀਤਾ ਸੀ, ਮੈਂ ਵੀ ਇਹਦਾ ਕਰਕੇ ਵਿਖਾਵਾਂਗਾ। ਕਹਿੰਦੇ ਉਹ ਖੂਨੀ ਆ। ਜਿਹੜਾ ਇਨਸਾਨ ਆਪਣੇ ਭਰਾ ਨਾਲ ਪ੍ਰੇਮ ਨਹੀਂ ਕਰਦਾ, ਉਹ ਖੂਨੀ ਆ, ਉਹਦੇ ਵਿੱਚ ਸਦਾ ਦਾ ਜੀਵਨ ਰਹਿ ਸਕਦਾ। ਸਾਨੂੰ ਇੱਕ ਦੂਸਰੇ ਦੇ ਨਾਲ ਪ੍ਰੇਮ ਕਰਨ ਦੀ ਲੋੜ ਹੈ। ਪਿਆਰੇ, ਬਾਣੀ ਨੂੰ ਮਾਫ ਕਰਿਓ, ਦੋ ਆਇਤਾਂ ਹੋਰ ਪੜ੍ਹਦੇ ਨੇ, 9 ਆਇਤ ਤੋਂ ਸ਼ੁਰੂ ਕਰ ਦਈਏ। ਬਾਣੀ ਕੀ ਕਹਿ ਰਹੀ ਹੈ? 9 ਆਇਤ ਪੜ੍ਹ ਦਿੰਦੇ ਆ।
ਹਰ ਕੋਈ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ,
ਹਰ ਇੱਕ ਇਨਸਾਨ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੈ, ਪਾਪ ਨਹੀਂ ਜੇ ਕਰਦਾ,
ਪਾਪ ਨਹੀਂ ਕਰਦਾ, ਕਿਉਂ ਜੋ ਉਹਦਾ ਬੀ ਉਸ ਵਿੱਚ ਰਹਿੰਦਾ ਹੈ,
ਕਿਉਂ ਜੋ ਪਰਮੇਸ਼ਰ ਦਾ ਵਚਨ ਉਸ ਇਨਸਾਨ ਦੇ ਹਿਰਦੇ ਵਿੱਚ ਰਹਿੰਦਾ ਹੈ
ਅਤੇ ਉਹ ਪਾਪ ਨਹੀਂ ਕਰ ਸਕਦਾ।
ਅਤੇ ਉਹ ਪਾਪ ਨਹੀਂ ਜੇ ਕਰ ਸਕਦਾ।
ਇਸ ਲਈ ਜੋ ਉਹ ਪਰਮੇਸ਼ਵਰ ਤੋਂ ਜੰਮਿਆ ਹੋਇਆ ਹੈ,
ਇਸੇ ਕਰਕੇ ਉਹ ਪਰਮੇਸ਼ਰ ਤੋਂ ਪੈਦਾ ਹੋਇਆ ਹੈ।
ਇਸ ਤੋਂ ਪਰਮੇਸ਼ਵਰ ਦੇ ਬਾਲਕ
ਇਸੇ ਤੋਂ ਪਰਮੇਸ਼ਰ ਦੇ ਧੀਆਂ ਤੇ ਪੁੱਤਰ
ਅਤੇ ਸ਼ੈਤਾਨ ਦੇ ਬਾਲਕ ਪ੍ਰਗਟ ਹੁੰਦੇ ਹਨ।
ਅਤੇ ਸ਼ੈਤਾਨ ਦੇ ਬੱਚਿਆਂ ਦਾ ਪਤਾ ਲੱਗਦਾ, ਪ੍ਰਗਟ ਹੁੰਦੇ ਹਨ।
ਹਰ ਕੋਈ ਜਿਹੜਾ ਧਰਮ ਨਹੀਂ ਕਰਦਾ,
ਅਤੇ ਹਰ ਕੋਈ ਜਿਹੜਾ ਧਰਮ ਨਹੀਂ ਕਰਦਾ, ਉਹ ਪਰਮੇਸ਼ਰ ਤੋਂ ਬਿਲਕੁਲ ਹੈਗਾ ਨਹੀਂ ਹੈਗਾ।
ਪਰਮੇਸ਼ਵਰ ਤੋਂ ਨਹੀਂ, ਅਤੇ ਨਾ ਉਹ ਜਿਹੜਾ
ਅਤੇ ਨਾ ਉਹ ਜਿਹੜਾ ਆਪਣੇ ਭਰਾ ਨਾਲ ਜਿਹੜਾ ਪ੍ਰੇਮ ਨਹੀਂ ਰੱਖ ਸਕਦਾ, ਉਹ ਚੰਗਾ ਨਹੀਂ ਪਰਮੇਸ਼ਰ ਨੂੰ ਲੱਗਦਾ।
ਆਪਣੇ ਭਰਾ ਨਾਲ ਪ੍ਰੇਮ ਨਹੀਂ ਰੱਖਦਾ ਹੈ, ਕਿਉਂ ਜੋ ਉਹ ਸਮਾਚਾਰ
ਉਹ ਸਮਾਚਾਰ, ਉਹ ਪਰਮੇਸ਼ਰ ਦੀ ਪਵਿੱਤਰ ਬਾਣੀ ਸਭਨਾਂ ਵਿੱਚ ਪੇਸ਼ ਕੀਤੀ ਜਾ ਰਹੀ ਹੈ, ਜਿਹੜਾ ਤੁਸੀਂ ਵਚਨ ਮੁੱਢ ਤੋਂ ਸੁਣਦੇ ਆਏ ਜੇ, ਸੋ ਇਹੋ ਹੀ ਪਰਮੇਸ਼ਰ ਦੀ ਬਾਣੀ ਹੈਗੀ ਹੈ,
ਜਿਹੜਾ ਤੁਸਾਂ ਮੁੱਢੋਂ ਸੁਣਿਆ, ਸੋ ਇਹ ਹੈ, ਭਈ ਅਸੀਂ ਇੱਕ ਦੂਜੇ ਨਾਲ ਪ੍ਰੇਮ ਰੱਖੀਏ,
ਅਸੀਂ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੀਏ, ਤਿਵੇਂ ਨਹੀਂ
ਤਿਵੇਂ ਨਹੀਂ ਜਿਵੇਂ ਕਾਇਨ ਉਸ ਦੁਸ਼ਟ ਤੋਂ ਸੀ
ਕਾਇਨ ਉਸ ਦੁਸ਼ਟ ਤੋਂ ਸੀ, ਜਿਵੇਂ ਕਾਇਨ ਨੇ ਆਪਣੇ ਭਰਾ ਨਾਲ ਕੈਸਾ ਪ੍ਰੇਮ ਕੀਤਾ, ਆਪਣੇ ਭਰਾ ਦਾ ਕਤਲ ਕਰ ਦਿੱਤਾ। ਐਸਾ ਸੁਭਾਅ, ਐਸਾ ਚਾਲ ਚੱਲਣ ਤੁਹਾਡੇ ਵਿੱਚ ਨਾ ਹੋਵੇ।
ਅਤੇ ਆਪਣੇ ਭਰਾ ਨੂੰ ਮਾਰ ਸੁੱਟਿਆ।
ਅਤੇ ਆਪਣੇ ਭਰਾ ਦਾ ਕਤਲ ਕਰ ਦਿੱਤਾ।
ਅਤੇ ਕਿਉਂ ਉਹਨੂੰ ਮਾਰਿਆ?
ਕਿਉਂਕਿ ਉਸ ਨੂੰ ਮਾਰਿਆ?
ਇਸ ਲਈ ਜੋ ਉਹਦੇ ਕੰਮ ਬੁਰੇ
ਇਹ ਕਿਉਂਕਿ ਉਸ ਦੇ ਕੰਮ ਬੁਰੇ ਸਨ
ਅਤੇ ਉਹਦੇ ਭਰਾ ਦੇ ਕੰਮ ਭਲੇ ਸਨ।
ਅਤੇ ਉਹਦੇ ਭਰਾ ਦੇ ਕੰਮ ਬਿਲਕੁਲ ਭਲੇ ਤੇ ਚੰਗੇ ਸਨ। ਉਹਦੇ ਭਰਾ ਹਾਬਲ ਦੇ ਕੰਮ ਚੰਗੇ ਸਨ। ਕਾਇਨ ਨੇ ਆਪਣੇ ਭਰਾ ਦਾ ਕੀ ਕਰ ਦਿੱਤਾ? ਉਹਦੇ ਕੰਮ ਕੀ ਸੀ? ਬੁਰੇ। ਯਾਦ ਰੱਖੀਏ ਮੇਰੀਓ ਭੈਣੋ ਤੇ ਮੇਰੇ ਵੀਰੋ, ਜੇਕਰ ਅਸੀਂ ਕੋਈ ਪਾਪ ਕਰ ਰਹੇ ਹਾਂ, ਪਾਪ ਦੀ ਜ਼ਿੰਦਗੀ ਜੀ ਰਹੇ ਹਾਂ, ਆਪਣੇ ਵਿੱਚੋਂ ਕੋਈ ਵੀ ਬੁਰਾਈ ਨਹੀਂ ਕੱਢ ਰਹੇ, ਆਪਣੇ ਵਿੱਚੋਂ ਕੋਈ ਪਾਪ ਤਿਆਗ ਨਹੀਂ ਰਹੇ, ਤਾਂ ਯਾਦ ਰੱਖਿਓ ਅਸੀਂ ਕਿਹਦੇ ਤੋਂ ਖੁਆਏ ਜਾਵਾਂਗੇ? ਕਿਉਂਕਿ ਰੋਮੀਆਂ 8 ਅਧਿਆਇ ਵਿੱਚ 14 ਆਇਤ ਦੱਸਦੀ ਆ, ਜਿੰਨੇ ਪਰਮੇਸ਼ਰ ਦੇ ਆਤਮਾ ਦੀ ਅਗਵਾਈ ਨਾਲ ਚੱਲਦੇ ਆ, ਉਹੀ ਪਰਮੇਸ਼ਰ ਦੇ ਧੀਆਂ ਤੇ ਕੀ ਆ। ਜੇ ਤੇ ਅਸੀਂ ਪਰਮੇਸ਼ਰ ਦੇ ਆ ਤੇ ਆਪਣੀ ਬੁਰਾਈ ਛੱਡ ਦਈਏ, ਸੰਸਾਰ ਵੱਲ ਨਾ ਵੇਖੀਏ। ਸੰਸਾਰ ਵਿੱਚ ਬਹੁਤ ਕੁਝ ਬੁਰਾ ਹੋ ਰਿਹਾ ਹੈ। ਬਾਣੀ ਕਹਿ ਰਹੀ ਆ, ਜ਼ਬੂਰਾਂ ਦਾ ਗ੍ਰੰਥ 1 ਅਧਿਆਏ, ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ, ਦੁਸ਼ਟਾਂ ਦੀ ਮੱਤ ਉੱਤੇ ਨਾ ਚੱਲੀਏ। ਉਹ ਫਲਾਣਾ ਇਸ ਤਰ੍ਹਾਂ।
ਕਰ ਰਿਹਾ, ਮੈਂ ਵੀ ਕਰਾਂਗੀ, ਕਰਾਂਗਾ। ਆਪੋ ਆਪਣੇ ਪਾਪ ਨੂੰ ਛੱਡ ਦਈਏ ਤੇ ਪਰਮੇਸ਼ਰ ਦੇ ਧੀਆਂ ਪੁੱਤਰ ਬਣ ਜਾਈਏ ਔਰ ਸ਼ੈਤਾਨ ਨਾਲ ਨਾਤਾ ਤੋੜ ਦਈਏ। ਤੇ ਜਿਨ੍ਹਾਂ ਦਾ ਨਾਤਾ ਪਰਮੇਸ਼ਰ ਨਾਲ ਬਣ ਜਾਂਦਾ ਹੈ, ਉਹਨਾਂ ਨੂੰ ਸਦਾ ਦਾ ਕੀ ਮਿਲ ਜਾਂਦਾ ਜੀ? ਉਹਨਾਂ ਨੂੰ ਸਦਾ ਦਾ ਜੀਵਨ ਮਿਲਦਾ। ਸਭ ਬੋਲੋ ਹਾਲੇਲੂਇਆ। ਕਈਨ ਵਰਗਾ ਪਿਆਰ ਨਹੀਂ ਕਰਨਾ। ਸਗਾ ਭਰਾ ਸੀ, ਪਰ ਮੁਹੱਬਤ ਨਹੀਂ ਸੀ ਉਹੋ ਜਿਹੀ। ਯਾਦ ਰੱਖੀਏ, ਅਸੀਂ ਕਿਹਦੇ ਚੋਂ ਆ। ਜਿਨ੍ਹਾਂ ਦੇ ਹਿਰਦੇ ਵਿੱਚ ਵਚਨ ਆ ਨਾ, ਉਹ ਸਭ ਪਾਪ ਤੋਂ ਦੂਰ ਰਹਿਣਗੇ। ਜਿਨ੍ਹਾਂ ਦੇ ਹਿਰਦੇ ਵਿੱਚ ਅੱਜ ਵੀ ਵਚਨ ਨਹੀਂ ਨਾ ਠਹਿਰਿਆ, ਉਹਨਾਂ ਨੇ ਸ਼ਾਮਾਂ ਨੂੰ ਜਾ ਕੇ ਵੀ ਦੁਆ ਨਹੀਂ ਜੇ ਕਰਨੀ। ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਆਗਿਆਕਾਰੀ ਨਹੀਂ ਆ। ਉਹ ਮੁੜ ਕੇ ਆਪਣੇ ਆਪ ਨੂੰ ਵੇਖਿਆ ਕਰਨਾ। ਜੇ ਉਹ ਕਹਿਣ ਨਾ ਮੈਂ ਦੁਆ ਬੜੀ ਕਰਦੀ ਸਾਂ, ਕਰਦਾ ਸਾਂ, ਤੇ ਕੋਈ ਉਹਦੇ ਜੀਵਨ ਵਿੱਚ ਵਫਾਦਾਰੀ, ਇਮਾਨਦਾਰੀ ਨਹੀਂ ਹੈਗੀ, ਤੇ ਉਹ ਪਰਮੇਸ਼ਰ ਤੋਂ ਨਹੀਂ ਫਿਰ ਜਾਣਿਆ ਜਾਵੇਗਾ। ਜੇ ਅਸੀਂ ਸਾਰੇ ਕੰਮਾਂ ਵਿੱਚ ਪਰਮੇਸ਼ਰ ਨਾਲ ਚੱਲਦੇ ਹਾਂ, ਫਿਰ ਅਸੀਂ ਪਰਮੇਸ਼ਰ ਦੇ ਧੀਆਂ ਤੇ ਕੀ ਆ? ਪਰਮੇਸ਼ਰ ਦੇ ਧੀਆਂ ਤੇ ਫਿਰ ਪੁੱਤਰ ਆ। ਜੇਕਰ ਅਸੀਂ ਅਣਆਗਿਆਕਾਰੀ ਕਰਾਂਗੇ, ਅਸੀਂ ਪਰਮੇਸ਼ਰ ਦੇ ਹੋ ਸਕਦੇ ਨਹੀਂ ਹੋ ਸਕਦੇ। ਸਭ ਬੋਲੋਗੇ ਹਾਲੇਲੂਇਆ, ਹਾਲੇਲੂਇਆ। ਐਨੂੰ ਧਿਆਨ ਦਈਏ, ਸਭ ਬੋਲੋਗੇ ਹਾਲੇਲੂਇਆ, ਹਾਲੇਲੂਇਆ। ਤੇ ਜਿਹੜਾ ਪਾਪ ਨਹੀਂ ਕਰਦਾ, ਕਿਹਦੇ ਤੋਂ ਆ? ਸਭ ਮਿਲ ਕੇ ਬੋਲ ਦਈਏ, ਕਿਹਦੇ ਤੋਂ ਆ? ਵਚਨ ਹੋਰ ਵੀ ਲੰਮਾ ਹੋ ਸਕਦਾ। ਜਿਹੜਾ ਪਾਪ ਨਹੀਂ ਕਰਦਾ, ਉਹ ਕਿਹਦੇ ਤੋਂ ਆ? ਕਿਉਂਕਿ ਉਹਦੇ ਹਿਰਦੇ ਵਿੱਚ ਕੀ ਆ? ਜਿਹਨੇ ਨਸ਼ਾ ਹੀ ਨਹੀਂ ਛੱਡਿਆ, ਬੁਰੀਆਂ ਆਦਤਾਂ ਹੀ ਨਹੀਂ ਛੱਡੀਆਂ, ਤੇ ਜਿਹਨੇ ਬੁਰੇ ਖਿਆਲ ਹੀ ਨਹੀਂ ਛੱਡੇ, ਬੁਰੇ ਧਿਆਨ ਹੀ ਨਹੀਂ ਛੱਡੇ, ਉਹ ਕਿਹਦੇ ਤੋਂ ਆ? ਹਾਂਜੀ, ਤੇ ਛੱਡਣੇ ਪੈਣੇ ਆ। ਫਿਰ ਅਸੀਂ ਬਣਾਂਗੇ ਪਰਮੇਸ਼ਰ ਦੇ ਧੀਆਂ ਪੁੱਤਰ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰੇ, ਬਾਣੀ ਨੂੰ ਸੁਣਦੇ ਜੇ, ਇੱਥੇ ਗੌਰ ਕਰਿਓ ਤੇ ਆਪਣੇ ਆਪ ਨੂੰ ਵੇਖਿਓ, ਜਿਨ੍ਹਾਂ ਵਿੱਚ ਹਜੇ ਵੀ ਬੁਰੀਆਂ ਆਦਤਾਂ ਪਾਈਆਂ ਗਈਆਂ, ਹਜੇ ਵੀ ਉਹਨਾਂ ਜਮ੍ਹਾਂ ਕਰਕੇ ਰੱਖੀਆਂ, ਅੱਜ ਆਪਣੇ ਹਿਰਦੇ ਵਿੱਚੋਂ ਕੱਢ ਦੇਣਾ, ਅੱਜ ਬੁਰੇ ਕੰਮ ਕੱਢ ਦੇਣਾ ਤੇ ਪਰਮੇਸ਼ਰ ਦੇ ਧੀਆਂ ਪੁੱਤਰ ਬਣ ਜਾਣਾ। ਔਰ ਸਦਾ ਦਾ ਕੀ ਪਾ ਲੈਣਗੇ? ਸਦਾ ਦਾ ਜੀਵਨ ਪਾਉਣ ਵਾਸਤੇ ਸਾਨੂੰ ਪਵਿੱਤਰ ਰਹਿਣਾ ਪੈਣਾ ਆ, ਪਵਿੱਤਰਤਾਈ ਦਾ ਜੀਵਨ ਗੁਜ਼ਾਰਨਾ ਪੈਣਾ ਆ। ਸੰਸਾਰ ਵੱਲ ਵੇਖ ਕੇ ਅਸੀਂ ਆਪਣੇ ਜੀਵਨ ਨੂੰ ਬਰਬਾਦ ਨਾ ਕਰੀਏ, ਪਵਿੱਤਰ ਰਹੀਏ, ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਕੀ ਕਰੀਏ? ਪਾਲਣਾ ਕਰੀਏ। ਫਿਰ ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਫਿਰ ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਪੂਰਾ ਕਰੇਗਾ। ਜੋ ਕੁਝ ਪਰਮੇਸ਼ਰ ਕੋਲੋਂ ਮੰਗਾਂਗੇ, ਹੁਣੇ ਸੁਣਿਆ, ਇਸੇ ਦੀ 22 ਆਇਤ ਵਿੱਚ ਦੱਸਿਆ, ਕਹਿੰਦਾ ਜੋ ਕੁਝ ਅਸੀਂ ਪਰਮੇਸ਼ਰ ਕੋਲੋਂ ਮੰਗਦੇ ਹਾਂ, ਉਹ ਹੀ ਸਾਨੂੰ ਮਿਲ ਜਾਂਦਾ, ਕਿਉਂਕਿ ਅਸੀਂ ਉਹ ਕੰਮ ਕਰਦੇ ਹਾਂ ਜਿਹੜੇ ਕੰਮ ਪਰਮੇਸ਼ਰ ਦੇ ਮਨ ਨੂੰ ਕੀ ਹੁੰਦੇ ਆ? ਕੰਮ ਉਹ ਕਰੀਏ ਜਿਹੜੇ ਪਰਮੇਸ਼ਰ ਨੂੰ ਚੰਗੇ ਲੱਗਣ। ਚੋਰੀ ਪਰਮੇਸ਼ਰ ਨੂੰ ਚੰਗੀ ਲੱਗਦੀ ਆ? ਠੱਗੀ, ਹੇਰਾਫੇਰੀ, ਨਿੰਦਿਆ, ਵੈਰ, ਨਸ਼ੇਬਾਜ਼ੀਆਂ, ਧੜੇਬਾਜ਼ੀਆਂ, ਇਹ ਪਰਮੇਸ਼ਰ ਨੂੰ ਚੰਗੀਆਂ ਲੱਗਦੀਆਂ? ਨਹੀਂ। ਕਹਿੰਦਾ ਉਹ ਕੰਮ ਕਰੀਏ ਜਿਹੜੇ ਪਰਮੇਸ਼ਰ ਦੇ ਮਨ ਨੂੰ ਕੀ ਹੁੰਦੇ ਆ? ਉਹ ਆ ਕੰਮ। ਤੇ ਜਦੋਂ ਇਹ ਕੰਮ ਕਰਾਂਗੇ, ਅਸੀਂ ਪਰਮੇਸ਼ਰ ਦੇ ਧੀਆਂ ਤੇ ਕੀ ਬਣ ਜਾਵਾਂਗੇ? ਪੁੱਤਰ ਬਣ ਜਾਵਾਂਗੇ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ।